ਮਰਨੋਂ ਪਰੇ ਕੋਈ ਟਾਈਮ ਦਾ ਪਤਾ ਨਹੀਂ ਹੈ ਹਨ ਆਦਮੀ ਨਾ ਇਦਨੀ ਮੌਲਤ ਮੁਹੱਤਨਾ ਨਾ ਆ ਜਿੱਦਾਂ ਸਵਾਹ ਆਗੇ ਬਾਹਰ ਜ਼ਿੰਦਗੀ ਹੈ ਤਾਂ ਆਦਮੀ ਹੈ ਮੇਰੇ ਜਿੱਤੂ ਦੀ ਤੇਰੀ ਹੈ ਨਾ ਕੋਈ ਹੱਲੇ ਉਹ ਬਹਿ ਗਿਆ ਫਿਰ ਸੱਤਰਾਗੇ ਤਾਂਤਾ ਦੇ ਜੋਗ ਉਹ ਵਧਾਈ ਦੇ ਪਾਤਰੋ ਜੋ ਲੰਮੇ ਸਮੇਂ ਤੋਂ ਸਤਗੁਰਾਂ ਦੇ ਗੋਦ ਵਿੱਚ ਬੈਠੇ ਹੋ ਤੁਰਕੀ ਬਾਣੀ ਆਈ ਤੈਨੂੰ ਸਗਲੇ ਜਨ ਤੇ ਮਟਾਈ ਦੇਵਾਨ ਹਾਨ ਜਾਗ ਚੱਲੇ ਨੇ ਸ੍ਰੀ ਅਖੰਡ ਪਾਤਸ਼ਾਹ ਬਾਬਾ ਜੀ ਦੱਸ ਰਾਇ ਸੀ 162 ਸ੍ਰੀ ਅਖੰਡ ਪਾਤਸ਼ਾਹ ਸਾਹਿਬਾਂ ਦੀ ਸੇਵਾ ਭਰੀ ਹੈ ਅਮਰਤਮਈ ਬਾਣੀ ਦੀ ਵਰਖਾ ਲਗਾਤਾਰ ਕਈ ਦਿਨਾਂ ਤੋਂ ਹੋ ਰਹੀ ਆ ਪਰਮੇ ਦੇ ਪਿਆਰੋ ਨਗਰ ਬੜਪਹਾਗਾ ਹੈ ਭਾਗਾ ਵਾਲਿਆਂ ਜੋ ਬੜੇ ਸਾਲ ਬੁਲਾਵਾ ਕਰਦੇ ਹਾਂ ਤਾਂ ਤਾਂ ਸਹਿਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦੇ ਪ੍ਰਗਟ ਦਿਵਸ ਨੂੰ ਆਗਮਨ ਵਰਨ ਮਨਾਉਂਦੇ ਹੋਏ ਤਹੀਂ ਪ੍ਰਕਾਸ਼ ਹਮਾਰਾ ਭਇਓ ਪਟਨਾ ਸਹਿਰ ਰਟਾਭ ਲਿਓ ਸਤਿਗੁਰੂ ਮਹਾਰਾਜਿਆਂ ਦਾ ਹੋ ਸਤਿਓ ਨੂੰ ਪਟਨਾ ਸਾਧੂ ਦੀ ਧਰਤੀ ਤੇ ਮਾਦਾ ਗੁਰੂ ਗੋਬਿੰਦ ਕੌਰ ਜੀ ਦੇ ਖੂਹ ਸਤਿਗੁਰਾਂ ਨੇ ਅਵਕਾਰ ਧਾਰਿਆ ਦੇ 5 ਸਾਲ ਪੜਣਾ ਸਰਬ ਦੀ ਧਰਤੀ ਤੇ ਸਤਿਗੁਰਾਂ ਨੇ गुजारੇ ਉਸ ਤੋਂ ਬਾਅਦ ਮਾਖੋਵਾਲ ਦੀ ਧਰਤੀ ਜਿਹਨੂੰ ਗੁਰਤੇਗੁਰ ਹਰਗੋਬਿੰਦ ਮਹਾਰਾਜ ਜੀ ਨੇ ਪੈਸੇ ਦੇ ਕੇ ਬਾਈ ਧਾਰ ਦੇ ਰਾਜਤ ਖੀਦਿਆ ਸੀ ਸਤਿਗੁਰੂ 5 ਸਾਲ ਬਚਪਨ ਬਤਨਾ ਸਾਹਿਬ गुजार ਕੇ ਫੇਰ ਨਾਨਕਪੁਰ ਸਾਹਿਬ ਦੀ ਧਰਤੀ ਤੇ ਆਏ 5 ਸਾਲ ਬਾਅਦ ਮਲਾਪ ਹੋਇਆ ਸੀ ਗੁਰੂ ਤੇਗ ਬਹਾਦਰ ਮਹਾਰਾਜਿਆਂ ਦੇ ਨਾਲ ਸਤਿਗੁਰਾਂ ਦਾ ਇਤਿਹਾਸ ਦੱਸਦਾ ਹੈ ਫਿਰ ਉਹ ਇੱਥੇ ਆ ਕੇ ਸਤਿਗੁਰਾਂ ਨੇ ਜੋਜੀ ਪ੍ਰੀਤਨ ਵਿੱਚ ਜੋਲ ਬਟਾਉਣੇ ਆਰੰਭ ਕਰ ਦਿੱਤੇ ਗੁਰਮਖੋ ਮਾਖਾ ਦੀ ਧਰਤੀ ਉਨ ਤਾਂ ਕਿਹਾ ਜਾਂਦਾ ਕਿ ਉਥੇ ਇੱਕ ਮਾਖਾ ਦਾ ਹੈ ਰਹਿੰਦਾ ਸੀ ਰਾਜ ਉਹਨੂੰ ਸਤਪੁਰਾਂ ਨੇ ਗਾਹ ਕਰਤਾ ਫਿਰ ਉਹਦਾ ਨਾਂਕੀ ਚੱਕ ਰੱਖਿਆ ਗਿਆ ਮਾਤਾ ਨਾਲ ਕੀ ਜੋ 6ਵੇਂ ਪਾਤਸ਼ਾਹ ਮਹਾਰਾਜਿਆਂ ਦੇ ਮਹਿਲ ਸੀ ਗੁਰੂ ਤੇਗ ਬਹਾਦਰ ਮਹਾਰਾਜਿਆਂ ਦੇ ਮਾਤਾ ਸੀ ਤੇ ਗੁਰੂ ਗੋਬਿੰਦ ਸਿੰਘ ਸਹਿ ਮਹਾਰਾਜਿਆਂ ਦੇ ਦਾਦੀ ਸੀ ਉਹ ਮਾਤਾ ਨਾਲ ਕੀ ਸੀ ਉਹਨਾਂ ਦੇ ਨੌ ਤੇ ਰੱਖਿਆ ਗਿਆ ਨਾਲ ਕੀ ਚੱਕ ਫਿਰ ਜਦੋਂ ਗੁਰੂ ਪਾਤਸ਼ਾਹ ਮਹਾਰਾਜ 10ਵੇਂ ਪਾਤਸ਼ਾਹ ਮਹਾਰਾਜੀ ਉੱਥੇ ਆਏ ਉਹਨਾਂ ਨੇ ਕੋਹ ਤੇ ਕੀਤੇ ਇੰਨਾ ਆਨੰਦ ਵਰਸ ਗਿਆ ਸੰਗਤਾਂ ਦੂਰ ਦੀਆਂ ਸਿਮਰਨ ਕਰਦੀਆਂ ਹੋਈਆਂ ਸਤਿਗੁਰਾਂ ਦੇ ਦਰਸ਼ਨ ਮਕਾਰ ਕਰਦੇ ਹੋਏ ਆਉਂਦੀਏ ਤੇ ਹੋਇਆ ਜਦੋਂ ਆਨੰਦ ਵਸਣ ਲੱਗਿਆ ਫਿਰ ਸਤਿਗੁਰਾਂ ਨੇ ਉਹਦਾ ਨਾਮ ਆਨੰਦਪੁਰ ਸਾਹਿਬ ਰੱਖਤਾ ਜੋ ਅੱਜ ਵੀ ਅ빠 ਦਰਸ਼ਨ ਕਰਨ ਜਾਂਦੇ ਆ ਇਹ ਨਾਮ ਰੱਖਿਆ ਆਨੰਦਪੁਰ ਸਾਹਿਬ ਨੰਦਾਲੀਪੁਰ ਉਥੇ ਹੀ ਸੁਦਬੀਰ ਬਹਾਦਰ ਮਹਾਰਾਜ ਨੇ ਸਤਿਗੁਰਾਂ ਨੇ ਚਾਦਨੀ ਚੌਕ ਸਨਾਤਨ ਧਰਮ ਨੂੰ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਜੰਮੀ ਸੇਜ ਦੇ ਵਾਸਤੇ ਭਿੱਜਿਆ ਸੀ ਕੋਥੀ ਸਤਗੁਰਾਂ ਨੇ ਅਨੰਤਪੁਰ ਸਾਹਿਬ ਦੀ ਧਰਤੀ ਤੇ ਬਹੁਤ ਕੌਤਕ ਕੀਤੇ ਕੁੰਹਾੜੀ ਦਾ ਜੁੱਧ ਵੜਿਆ ਗੁਰਮੁਖ ਪਿਆਰਿਓ ਬਹੁਤ ਸਾਰੀਆਂ ਤੇ ਜੰਗਾਂ ਹੋਈਆਂ ਉੱਥੇ ਜੀ ਅਨੰਤਪੁਰ ਸਾਹਿਬ ਦੀ ਧਰਤੀ ਤੇ ਸਤਗੁਰਾਂ ਨੇ ਖੰਡੇ ਬਾਡੇ ਦਾ ਅਮਰ ਸ਼ਕਾਕੇ ਪਵਨ ਦੇ ਕੇ ਇੱਕ ਨਿਆਰਾ ਪੰਥ ਜਿਆਰ ਕਾ ਦਿੱਤਾ ਖਾਲਸਾ ਜਗ ਨੂੰ ਪੰਥ ਕਿਹਾ ਗਿਆ ਹੈ ਗੁਰੂ ਮੰਗ ਬਿਆਲੇ ਉਹ ਸਤਿਗੁਰਾਂ ਨੇ ਅਮਰ ਜੀ ਕਾ ਕੇ ਖਾਲਸਾ ਪੰਥ ਸਜਾ ਦਿੰਦਾ ਹੈ ਉਹ ਵੀ ਆਨੰਦ ਪ੍ਰਸਾਰ ਦੀ ਧਰਤੀ ਤੇ ਸਤਿਗੁਰਾਂ ਦਾ ਜਿਹੜਾ ਵਿਆਹ ਹੋਇਆ ਉਹ ਵੀ ਆਨੰਦ ਪ੍ਰਸਾਰ ਦੀ ਧਰਤੀ ਤੇ ਮਾਤਾ ਜੀਤੋ ਜੀ ਪਹਿਲੀ ਪਤਨੀ ਸੀ ਸੁੰਦਰ ਮਾਤਾ ਸੁੰਦਰ ਕੌਰ ਜੀ ਮਾਤਾ ਸਹਿਬ ਕੌਰ ਜੀ ਗੁਰਮੁਖ ਪਿਆਰੇ ਉਥੇ ਹੀ ਸਾਰਾ ਕੁਝ ਹੋਇਆ ਅਜੀਤ ਸਿੰਘ ਬਾਬਾ ਅਜੀਤ ਸਿੰਘ ਸਹਿਬ ਜਦਾ ਅਜੀਤ ਸਿੰਘ ਦਾ ਜਨਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਕਦੇ ਜਦੋਂ ਪੰਜਾਬੀ ਦਾ ਪਹਿਲਾ ਯੁੱਗ ਗੁਰਮੁਖ ਪਿਆਰੇ ਜਿੱਤਿਆ ਫਿਰ ਸਤਿਗੁਰਾਂ ਦੇ ਨਾਮ ਤੇ ਅਜੀਤ ਸਿੰਘ ਸਤਿਗੁਰਾਂ ਰੱਖਿਆ ਸੀ ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੇ ਸਤਿਗੁਰੂ ਮਹਾਰਾਜਿਆਂ ਨੇ ਬਹੁਤ ਕੌਧਾ ਕੀਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਖਾਲਸਾ ਪੰਥ ਜੋ ਤੁਸੀਂ ਦੇਖਦੇ ਹੋ ਹਰ ਰੋਜ਼ ਗੁਰੂਆਂ ਦੀਆਂ ਲਾਡੀਆਂ ਫੌਜਾਂ ਜਹੰਗ ਸਿੰਘ ਗੁਰੂ ਦੇ ਬਹੁਤ ਸਾਰੇ ਹੋਏ ਇਹ ਸਤਿਗੁਰਾਂ ਦੀ ਹੀ ਮਦਦ ਹੈ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਨੇ ਖਾਲਸਾ ਪੰਥ ਉਜਾਕੇ ਪੰਜ ਕਕਾਰ ਦੇ ਦਿੱਤੇ ਬਾਣੀ ਬਾਣਾ ਦੇ ਦਿੱਤਾ ਸਤਿਗੁਰਾਂ ਨੇ ਗੁਰਮੁਖੀ ਪਿਆਰੇ ਉਹ ਆਪਣਾ ਹੀ ਸੁਰੂਪ ਦੇ ਦਿੱਤਾ ਖਾਲਸੇ ਨੂੰ ਮਹਾਰਾਜ ਨੇ ਕਿਹਾ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਦਾ ਮਹਾਂ ਕਰੂਨੇ ਬਾਸ ਖਾਲਸਾ ਮੇਰੀ ਜਾਨ ਕੀ ਜਾਨ ਖਾਲਸਾ ਮੇਰਾ ਪਿੰਡ ਪ੍ਰਾਨ ਮੇਰਾ ਤੇ ਖਾਲਸੇ ਦਾ ਕੋਈ ਫਰਕ ਨਹੀਂ ਮੇਰਾ ਖਾਲਸੇ ਦੇ ਵਿੱਚ ਨਵਾਸ ਵਰਤੂ ਦਾ ਗੁਰਮੁਖ ਪਿਆਰਿਓ ਅੱਜ ਵੀ ਸਤਿਗੁਰਾਂ ਦਾ ਤੇਜ ਪ੍ਰਕਾਸ਼ ਖਾਲਸੇ ਦੇ ਵਿੱਚ ਵਰਤਦਾ ਹੈ ਜਿਹੜਾ ਬਾਣੀ ਬਾਣੀ ਨਾਲ ਜੁੜਿਆ ਜਿਹੜਾ ਬਾਣੀ ਕਰਦਾ ਸਤਿਗੁਰਾਂ ਦੇ ਮੰਜਾ ਦਾ ਵਿੱਚ ਰਹਿੰਦਾ ਸਤਿਗੁਰਾਂ ਦੇ ਸਿਧਾਂਤ ਨੂੰ ਮੰਨਦਾ ਹੈ ਗੁਰਾਂ ਦੀ ਜਿਹੜੀ ਬਖਸ਼ਦਾਰ ਦੇ ਵਰਤਦੀ ਰਹਿੰਦੀ ਹੈ ਆਓ ਆਓ ਜੀ 31 ਤਰੀਕ ਨੂੰ ਇਸ ਪਾਵਨ ਸਥਾਨ ਦੇ ਉੱਤੇ ਖੰਡੇਵਾੜੇ ਦਾ ਅਮਰ ਸੰਚਾਰ ਹੋਣਾ ਜਿਹੜੀਆਂ ਮਾਈਆਂ ਭਾਈਆਂ ਨੇ ਪੈਦਾ ਨੇ ਬੂਰਾ ਨੇ ਨੌਜਵਾਨਾਂ ਨੇ ਅਵਕ ਸ਼ਰਣਾ ਕੋਈ ਹੋ ਤੋਂ ਤਿਆਰੀ ਕਰਕੇ 33 ਦਿਨਾਂ ਵਿੱਚ ਪਹੁੰਚਾ ਖੰਡੇਵਾੜੇ ਦਾ ਅਮਰ ਸਾਕੇ ਗੁਰੂ ਵਾਲੇ ਬਣ ਗੁਰਮੁਖ ਪੈਰਿ ਸਿਖਾਵੀ ਘਰਾਂ ਦੇ ਵਿੱਚ ਪੈਦਾ ਹੋਇਆ ਫਿਰ ਸਾਡਾ ਵਾਧ ਫਰਜ ਬਣਦਾ ਹੈ ਕਿ ਅਸੀਂ ਖੰਡੇਵਾੜੇ ਦਾ ਅਮਰ ਸਾਕੇ ਗੁਰੂ ਵਾਲੇ ਬਣੀ ਆਂ ਸਾਨੂੰ ਕੋਈ ਨਾ ਕਹਦਾ ਕਿ ਸਾਨੂੰ ਦੇਖੋ ਆਪਣੇ ਆਪ ਇਹ ਹੋਣਾ ਤਾਂ ਇਹਦਾ ਸਿਰਫ ਸਿੱਟਾ ਹੁੰਦਾ ਹੈ ਜਦੋਂ ਇਹਦਾ ਹੋ ਗਏ ਤੇ ਸਾਨੂੰ ਫਤਿਹਬਖਸ਼ ਦਾ ਆਮਦ ਕਰਨਾ ਜ਼ਾਹੀਦਾ ਹੈ ਜਿਹੜਾ ਮੁਸਲਮਾਨ ਹੈ ਮੁਸਲਮਾਨ ਧਰਮ ਦੇ ਵਿੱਚ ਪੈਦਾ ਹੁੰਦਾ ਉਹ ਆਦਿਆਂ ਲਈ ਕਹਿੰਦੇ ਵੀ ਤੁਸੀਂ ਮੁਸਲਮਾਨ ਬਣ ਜਾਓ ਆਦੋਂ ਪੈਸੇ ਹੁੰਦੇ ਕਰਦੇ ਆਪਦੀ ਸਾਰਾ ਕੁਝ ਹੋ ਜਾਂਦਾ ਹੈ ਕੱਲੇ-ਕੱਲੇ ਬੱਚੇ ਦੀ ਸੁਣਤ ਹੁੰਦੀ ਹੈ ਉਹ ਅਵੇ ਧਰਮ ਦੇ ਵਿੱਚ ਪੱਕੇ ਨੇ ਹਿੰਦੂ ਨੇ ਜਿਹੜੇ ਉਹਨਾਂ ਨੂੰ ਕਹਿਣਾ ਨਹੀਂ ਪੈਂਦਾ ਵੀ ਆਜੋ ਨਿਕਲ ਮੰਨ ਲਿਓ ਤੁਸੀਂ ਤੁਸੀਂ ਜਲੇਬ ਪਾ ਲਓ ਆਪਣੇ ਆਪ ਹੀ ਪਾ ਲੈਂਦੇ ਨੇ ਤੇ ਸਾਨੂੰ ਕਹਿਣਾ ਪੈਂਦਾ ਦੁੱਖ ਨਾਲ ਵੀ ਉਹ ਗੁਰੂਕ ਸਾਹਿਬ ਮਹਾਰਾਜ ਜੀ ਸਾਡੇ ਉੱਤੇ ਸਾਰਾ ਪਰਿਵਾਰ ਨਿਸ਼ਾਰਾ ਕਰ ਦਿੱਤਾ ਹੈ ਗੁਰੂ ਜੀ ਪਿਆਰੇ ਤੇ ਆਪ ਮਾਸੀ ਬਾੜ ਦੇ ਜਿਮਲ ਦੇ ਵਿੱਚ ਸੌ ਗਿਆ ਸਾਡੇ ਉੱਤੇ ਪਰਿਵਾਰਾਰ ਕੀ ਕੀ ਗੱਲ ਉਹਨਾਂ ਜੀ ਨਹੀਂ ਸੀ ਕਰਦਾ ਵੀ ਮੈਂ ਆਪਣੇ ਪੁੱਤਰ-ਪੋਤਰੀਆਂ ਦੇ ਵਿੱਚ ਖੇਡਾਂ ਸਾਡੇ ਖਾਤਰ ਉਹਨੇ ਸਾਰਾ ਪਰਿਵਾਰ ਬਣਾਤਾ ਤੇ ਸਾਨੂੰ ਆਪਣਾ ਪੁੱਤਰ ਬਣਾ ਲਿਆ ਨਾਦੀ ਪੁੱਤਰਾਂ ਸੀ ਬਿੰਦੀ ਪੁੱਤਰ ਸਾਡੇ ਤੋਂ ਪਰਿਵਾਰ ਕਰ ਦਿੱਤੇ ਤੇ ਸਾਡੇ ਫਿਰ ਭਾਗ ਹੀ ਮਾਰੇ ਨੇ ਅਸੀਂ ਸਤਿਗੁਰੂ ਮਹਾਰਾਜ ਜੀ ਦੇ ਦਾਸ ਜੀ ਇਹਦੇ ਤੋਂ ਪ੍ਰਾਪਤ ਕਰ ਸਕੀ ਜੇ ਜਿਸ ਨੂੰ ਕਹਿੰਦੇ ਭਾਜੀ ਬਖਸ਼ਾਵਾ ਕਹਿੰਦੇ ਉਸ ਟਾਈਮ ਬਹੁਤ ਪਿਆ ਸਾਜ ਲਾਂਗੇ ਗੁਰਮੁਖ ਪਰੇ ਕੋਈ ਟਾਈਮ ਦਾ ਪਤਾ ਨਹੀਂ ਹੈ ਹਨ ਆਦਮੀ ਨਾ ਇਦਨਿ ਮੌਲਤ ਨੂੰ ਮੌਤ ਨਾ ਨਾ ਜਦੋਂ ਸਵਾਬ ਆਗੇ ਮਾਂ ਜ਼ਿੰਦਗੀ ਆ ਤਾਂ ਆਦਮੀ ਹੈ ਨਹੀਂ ਜਿੱਤ ਦੀ ਟੋਰੀ ਆ ਇਹਦਾ ਸੋਚਿਆ ਕਿੱਥੇ ਉਹ ਤਾਂ ਹੈ ਗਿਆ ਫਿਰ ਚੱਲਣਾ ਹੈ ਕਈ ਬਜ਼ੁਰਗ ਵੀ ਬੈਠੇ ਨੇ ਆ ਵੀ ਅੱਜ ਦੇ ਗੁਰੂ ਤੇ ਗੁਰਿਆਰਿਆਂ ਨੇ ਜਿਸ ਕਾਂਦੇ ਕਲਾਵੇ ਚ ਪੈਦਾ ਹੋਏ ਉਹ ਬਹੁਤ ਕੁਝ ਦੇਖ ਲਿਆ ਉਹ ਕੰਡੇਵਾਗੇ ਅਮਰ ਸ਼ਾਕੇ ਗੁਰੂ ਵਾਲੇ ਬਣਿਆ ਅੱਜ ਵੀ ਸੋਚ ਅੱਜ ਇਹ ਵੀ ਸਰਕਾਰਾਂ ਚਾਹੁੰਦੀਆਂ ਨੇ ਵੀ ਅਸੀਂ ਇਹ ਸਿੱਖਾਂ ਨੂੰ ਗੁਰੂ ਵਾਲੇ ਪਾਸਾ ਤੋੜ ਕੇ ਹੋਰ ਪਾਸੇ ਦੇਣਿਆਂ ਦੇ ਨਾਲ ਤੇ ਹੋਰ ਇਹ ਪਖੜੜੀ ਦੰਬੀ ਨਾਲ ਜੋੜਦੀਆਂ ਤੇ ਜੁੜੀ ਜਾਂਦੀਆਂ ਅਸੀਂ ਗੁਰੂ ਨੂੰ ਛੱਡ ਕੇ ਗੁਰੂਆਂ ਬਾਰੇ ਸਭਾ ਹਾਲ ਕੀ ਹੁਣਾ ਤੁਹਾਡੇ ਕੋਈ ਸਾਰਾ ਵਿੱਚ ਜਿਸ ਤਰ੍ਹਾਂ ਖੇਰ ਰੋਈ ਹੋਏ ਕਰਦੇ ਆ ਜੇ ਗੁਰੂ ਜੀ ਖੁਸ਼ੀ ਰਹਿਣੇ ਖਾਲਸਾ ਜੀ ਸਭ ਨੂੰ ਅਮਰਤ ਦੀ ਛੱਡਣਾ ਪਾਣਾ ਗੁਰੂ ਵਾਲੇ ਬਣਨਾ ਪੜਾ ਤੇ ਮੈਂ ਆਪਦੇ ਚਰਨਾਂ ਦੇ ਅੱਗੇ ਬੇਨਤੀ ਕਰ ਰਿਹਾ ਕਿ ਚੰਡੀਗੜ੍ਹ ਜੀਆਂ ਬਰੁਹਾ ਦੇ ਕੇ 2 ਸਾਲ ਤੋਂ ਧਰਮਾ ਹੋ ਗਿਆ ਬੰਦੀ ਸਿੰਘਾਂ ਦੇ ਹਾਈ ਦਾ ਮੋਰਚਾ ਲੱਗਿਆ ਹੋਇਆ ਹੈ ਜਿਹੜੇ ਦੇ ਬਖਸ਼ੇਗਾ ਭਾਈ ਜਰਤਾ ਸਿੰਘ ਦੁਆਰਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪ੍ਰਵਧ ਖਾਲਸੇ ਦੇ ਮਾਪਿਆਂ ਜਿਹਨਾਂ ਨੂੰ ਭਾਈ ਜਰਤਾ ਸਿੰਘ ਕਾਰਾ ਭਾਈ ਪਰਮਜੀਤ ਸਿੰਘ ਧਿਆਉਰਾ ਭਾਈ ਬਲਵੰਤ ਸਿੰਘ ਰਾਜਵਾਲਾ ਭਾਈ ਨਵਿੰਦਰਪਾਲ ਸਿੰਘ ਭੁੱਲੜਾ ਕਰਦਾ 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 ਜੀ ਹੋਂਦ ਦੇ ਮੌਜੂਦਾ ਭਾਈ ਅਕਾਲ ਸਿੰਘ ਦਰੂਰ ਦੇਰ ਸਰਕਾਰ ਦੇ ਤੱਕੁਰਾ ਬੰਦੀ بنائے ਹੋਏ ਨੇ ਇਹਨਾਂ ਨੂੰ ਸਵਾਗਤ ਲਈ ਮੋਰਚਾ ਲੱਗਿਆ ਹੋਇਆ ਆਪ ਸਾਰਿਆਂ ਸੰਗਤਾਂ ਸਦੇ ਸਹਿਯੋਗ ਦਿਆ ਕਰੋ ਅੱਜ ਪੰਛ ਖੇਰੂ ਖੇਰੂ ਹੋ ਗਿਆ ਹੈ ਅੱਜ ਸਾਡੇ ਪੰਛ ਦੇ ਬੇਕੇਦਾਰ ਜਿਹੜੀ ਸ੍ਰੋਮਣੀ ਕਮੇਟੀ ਵੀ ਜਿਹੜੀ ਪੂਰੀ ਤਰ੍ਹਾਂ ਦੇ ਸਾਡਾ ਸਿੱਖਾਂ ਦੀ ਸਰਮੌਰ ਕਮੇਟੀ ਹੈ ਅਕਾਰਤਕ ਸਾਹਿਬ ਤੁਸੁਹਲ ਸਿੱਖ ਸੀਸ ਨਿਵਾਉਂਦਾ ਹੈ ਅਕਾਲ ਪੁਰਖ ਮਹਾਨ ਹੈ ਸਿਰਫ ਮੰਤਰੀ ਸ਼ਾਲਾ ਹੈ ਗੁਰੂ ਜੀ ਪੈਲਸ ਅਕਾਲ ਪੁਰਖ ਸਾਹਿਬ ਨੂੰ ਸਵਾਗਤ ਹੈ ਉਥੇ ਉਹਨਾਂ ਦਾ ਕੰਮ ਦਾ ਹੋ ਗਿਆ ਸਰੋਵਰੀ ਕਮੇਟੀ ਗੁਰਮੁਖ ਦੇ ਉਹਦੀ ਨਾਇਕ ਹੋ ਗਈ ਜਦੋਂ ਸਰੋਵਰੀ ਕਮੇਟੀ ਬਣੀ ਉਸ ਟਾਈਮ ਇੱਕ ਆਰਐਸਐਸ ਬਣੀ ਉਹਨਾਂ ਜਿਹੜੀ ਆਰਐਸਐਸ ਨੂੰ ਹੋ ਗਿਆ ਉਹਨਾਂ ਨੂੰ ਅਨਾਜ ਸ੍ਰੋਮਣੀ ਕਮੇਟੀ ਨੂੰ ਹੋ ਗਿਆ ਆਰਐਸਐਸ ਨੇ ਪੂਰੇ ਭਾਰਤ ਦੇ ਉੱਤੇ ਰਾਜ ਕਰ ਲਿਆ ਸ੍ਰੋਮਣੀ ਕਮੇਟੀ ਸਾਡੀ ਸਿੱਖਾਂ ਦੇ ਉੱਤੇ ਰਾਜ ਨਹੀਂ ਕਰ ਸਕੀ ਸਿੱਖਾਂ ਨੂੰ ਕੱਟੇ ਵੀ ਕਰ ਸਕੀ ਗੱਡੀ ਨਾਲੇ ਕੀ ਦੀ ਗੱਲ ਹੈ ਅੱਜ ਖਬਰਾਂ ਆ ਰਹੀਆਂ ਨੇ ਕਿ ਮਾਜੇ ਦੇ ਵਿੱਚ ਜਿਹੜੇ ਗਰੀਬ ਸਿੱਖ ਨੇ ਉਹ ਉਹ ਸਿੱਖ ਧਰਮ ਸਦਕੇ ਰਸਾਈ ਬਣ ਕੇ ਸਾਡੇ 302 ਸਾਲਾਂ ਦੇ ਵਿੱਚ ਇੰਨਾ ਘਾਟਾ ਰਹਿ ਗਿਆ ਸਿੱਖਾਂ ਉੱਰੋਂ ਕੋਈ ਘੋੜਾ ਹੈ ਆਦੇ ਰਿਆਦ ਹੀ ਘੋੜਾ ਹੈ ਖਤਮੇ ਸਭ ਨੂੰ ਹਮਤ ਦਾ ਬਾਟਾ ਦੇ ਤਾਰ ਜਿਹੜੇ ਮੁਰਦੇ ਸੀ ਉਹਨਾਂ ਦੇ ਜਾਨ ਕਾ ਦਿੱਤੀ ਸਭਾ ਸਭਾ ਲੱਖ ਨਾਲ ਕੰਨੇ ਕੰਨੇ ਨੂੰ ਲੜਾਇਆ ਖਾਲਸਾ ਜੀ ਅਸੀਂ ਕਿਧਰ ਕੁਲੇ ਫਿਰਦੇ ਆ ਆ ਸ਼ਰੋਮ ਦੀ ਕਮੇਟੀ ਨੇ ਲੈ ਕੇ ਕਰਕੇ ਸਾਡਾ ਧਰਮ ਹੱਥ ਮੁੜਿਆ ਪਿੱਛੇ ਜਾ ਰਿਹਾ ਹੈ ਕਾਵਾ ਸਾਨੂੰ ਖਤਮ ਕਰ ਦਿੱਤੀਆਂ ਨੇ ਅੱਲਾਹ ਨੇ ਬੋਰ ਤਾ ਉਹ ਖਤਮ ਕੀਤਾ ਇਹਨਾਂ ਨੇ ਜ਼ਹਿਰ ਕਰਕੇ ਮਾਰਨ ਕੀਤਾ ਇਹਨਾਂ ਨੇ ਬਹੁਤ ਸਾਰੇ ਜਿਹੜੇ ਲੋਕ ਨੇ ਹੋਰ ਕੰਮ ਜਿਹਨਾਂ ਨੂੰ ਖਤਮ ਕਰਕੇ ਕਲਾਬ ਦੇ ਵਿੱਚ ਲੈ ਲਿਆ ਹੁਣ ਸਿੱਖ ਦਿਲ ਬੰਦ ਰਹੇ ਨੇ ਹੁਣ ਖਾਲਸਾ ਜੀ ਨੂੰ ਨਾਮ ਨੂੰ ਸੋਤਰਾ ਦੇਵੇਗਾ ਕਿ ਅਸੀਂ ਕਿੱਥੇ ਖੜੇ ਆ ਅਸੀਂ ਗੁਰੂ ਘਰ ਖੜਨਾ ਹੈ ਆਡੇ ਗਰੀਬ ਸਿੱਖ ਨੇ ਉਹ ਗੁਰੂਹਰ ਪਿਆਰੇ ਕਿਉਂ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਨੇ ਸਾਡਾ ਪਿੰਡ ਦਾ ਫਰਜ਼ ਬੰਦ ਹੈ ਜੇ ਦੇਖਿਆ ਕਰੋ ਸਰਵੇਖਕਾਂ ਦੇ ਪਿੰਡ ਦੇ ਵਿੱਚ ਜਿਹੜੇ ਵਿੱਚ ਜਾਇਆ ਕਰੋ ਉਹਨਾਂ ਦੀਆਂ ਖਾਣੀਆਂ ਕਰੋ ਉਸੇ ਗਰੀਬ ਜੀ ਦੇ ਅੰਤਕਾਰ ਕਰੋ ਗੱਲ ਕਰਦੇ ਨੇ ਮੀਟਿੰਗ ਵੀ ਛੁੱਟੀ ਅੰਗ ਸਿੰਘ ਸਾਹਿਬਾਨ ਕਰਦੇ ਹੋਏ ਇੱਥੇ ਹੋ ਰਿਹਾ ਉਹ ਜੋ ਹੁੰਦੇ ਨੇ ਕਿ ਅਸੀਂ ਬਾਦੂ ਨੂੰ ਬੜੇ ਤਰੀਕੇ ਨਾਲ ਉਹ ਸਿੱਧੇ ਕਾਲ ਤੇ ਖਿਰਾ ਦਈਏ ਬਾਦੂ ਕਿਹੜੀ ਬਰਫੂਤ ਕਰਨ ਦੇ ਦੁਆਰਾ ਪਾਕਿਸਤਾਨ ਦੇ ਅਧਿਕਾਰੀਆਂ ਨੇ ਸ਼ੋਰ ਦੇ ਵਿੱਚ ਕਰ ਰਿਹਾ ਇਹਨਾਂ ਦਾ ਮੇਰਾ ਕਰਕੇ ਰੱਖਦਾ ਛੋਲਰੀ ਕਮੇਟੀ ਦੇ ਅਧਿਕਾਰੀਆਂ ਨੇ ਤੁੰਠਾ ਬਤਾਉਂਦਾ ਉਹਨਾਂ ਕਾਲ ਹੁਣ ਅਸੀਂ ਨੇ ਦੇਖਣਾ ਹੈ ਕਿ ਅਸੀਂ ਕਰਨਾ ਕੀਆ ਮੈਂ ਸਾਰੀਆਂ ਮੇਟੀਆਂ ਦੇ ਪ੍ਰਧਾਨਾਂ ਨੂੰ ਅਪੀਲ ਕਰਦਾ ਕਿ ਕਿਹਦਾ ਜਾਤ ਪਾਤ ਦਾ ਫਰਕ ਨਹੀ ਸਾਧੂ ਗੁਰੂਆਂ ਨੇ ਸਾਡੇ ਵਿੱਚੋਂ ਕੱਢਿਆ ਸੀ ਜਿਹੜਾ ਉਹ ਸੀ ਇਹ ਸਾਡੇ ਇੱਕੋ ਵਰੀ ਸੇ ਤੋੜਾ ਰੂਪ ਕੀ ਨੂੰ ਬ੍ਰਿਗ ਸ਼ਿਕਰਾਂ ਨੂੰ ਅੰਨੇ ਪਿਆਰੇ ਕਿਥੋਂ ਆਏ ਤੇ ਆਪ ਆਪਣੇ ਆਇਆ ਦਿੱਲੀ ਤੋਂ ਮਹਾਰਾਸ਼ਟਰ ਤੋਂ ਵਿਦਰ ਤੋਂ ਆਏ ਲੁਹਾਰ ਤੋਂ ਆਏ ਭਾਰਤ ਦੇ ਵਿੱਚੋਂ ਆਏ ਇਹ ਸਾਰੇ ਨਾ ਅਮਰ ਮਸਕਾਟ ਦੇ ਸਿੰਘ ਬਣਾਤਾ ਖਾਲਸਾ ਬਣਾਤਾ ਆਦਰਸ਼ ਜਾਤਾਂ ਦੇ ਆਧਾਰ ਤੇ ਮੋਟਵਾਰੇ ਬਣਾ ਲੇ ਆ ਲੱਲਵੀ ਸਿੰਘਾਂ ਦਾ ਆ ਰਵਦਾਸੀਆਂ ਦਾ ਆ ਰਾਮਗੜੀਆਂ ਦਾ ਆ ਜੱਤ ਸਿੱਖਾਂ ਦਾ ਆ ਲਾਗਿਆਂ ਦਾ ਤੇ ਪਟੀਆਂ ਦਾ ਗੁਰਦੁਆਰੇ ਦੇ ਵਿੱਚਰੇ ਅਸੀਂ ਸੰਸਾਰ ਘਾੜੀ ਪੰਡ ਤੇ ਆ ਸਾਡਾ ਹਾਲ ਬੁਗਿਆ ਫਿਰ ਅਸੀਂ ਕਿ ਤੇ ਹੋਣੀ ਹੈ ਰਾਜ ਕਰੇਗਾ ਖਾਲਸਾ ਕਾ ਕੀ ਰੱਖਣਾ ਕੋਲੇ ਰਾਜ ਖਾਲਸੇ ਨੇ ਕਰਨਾ ਖਾਲਸਾ ਜੀ ਕੋਈ ਰੋਕ ਨਹੀਂ ਸਕਦਾ ਕਦੋਂ ਹੋਣਾ ਜਦੋਂ ਅਸੀਂ ਗੁਰੂ ਦਾ ਸਿਧਾਂਤ ਮੰਨ ਲਿਆ ਜਦੋਂ ਗੁਰੂ ਦੀ ਮਰਯਾਦਾ ਮੰਨ ਲਈ ਜਦੋਂ ਅਸੀਂ ਗੁਰੂ ਦੀ ਮਰਯਾਦਾ ਤੇ ਕਾਇਮ ਹੋ ਗਏ ਗੁਰਮੁਖਿ ਪਿਆਰੋ ਗੁਰੂ ਸਾਹਿਬ ਕਹਿੰਦੇ ਨੇ ਮਾਨਸ ਕੀ ਜਾਤ ਸਭੇ ਇੱਕ ਰੰਗ ਪਰਨਾਵੋ ਜਿਵੇਂ ਯਿਸੂ ਨਾਲ ਦੇ ਉਪਾਜਨਾ ਉਹ ਜਨਮ ਤੋਂ ਉੱਠ ਕੇ ਗੁਰੂ ਨਾਲ ਕਦਾਸ ਦਾ ਸਾਧ ਗੁਰੂ ਗੋਬਿੰਦ ਸਿੰਘ ਸਾਹਿਬਾਨ ਦਾ ਸਾਧ ਬਣਾ ਰਿਹਾ ਫਿਰ ਇਹ ਦੁਨੀਆ ਤਾਕਤਾਂ ਨਹੀਂ ਹੈ ਜੋ ਸਾਡਾ ਖਾਲਸਾ ਰਾਜ ਰੋਕ ਸਕੇ ਖਾਲਸਾ ਰਾਜ ਅਵਸਰੂ ਦੇ ਦਾ ਕਿਹਦੇ ਦਰਨਾ ਖਾਲਸਾ ਰਾਜ ਸਾਡੇ ਦਿਨਾਂ ਦਾ ਬੰਦਾ ਪੂਰ ਸਾਡਾਂ ਦੇ ਵਿੱਚ ਸਾਈ ਬਣ ਗਿਆ ਗਿਣਤੀ ਕਿੰਨੀ ਹੈ ਸਾਡੀ ਗੋਲਗ ਪਿਆਰੇ ਹੌਣ ਵੇ ਸਮੇਂ ਦੇ ਵਿੱਚ ਮੈਂ ਸੋਚ ਵਾਲੀ ਹੈ ਸਰਕਾਰ ਅਧਿਅੰਸ਼ੀਅਰ ਦੇਖ ਰਹੀ ਹੋਣੇ ਕਿ ਕਿਵੇਂ ਇਹਦੀ ਮੈਚ ਦੀ ਗਿਰਤੀ ਬੜੀ ਆਵੇ ਅਸੀਂ ਕਹੀਏ ਕਿ ਇਹਦਾ ਬਰਨਤੂਰੀ ਕਰਨਾ ਕਰ ਲੋ ਕਿਵੇਂ ਰਾਜ ਫੂਕਾ ਰਫੰਡ ਵੰਦੀਆ ਕਰਨਾ ਕਰਦੇ ਨੇ ਵੋਟਾਂ ਪਾਉਣ ਦੀਆਂ ਜੋ ਸਾਡੀ ਗਿਰਤੀ ਨਹੀਂ ਵੋਟਾਂ ਕਿਥੋਂ ਲੈਣਗੇ ਮੌਜਿਤ ਵੋਟਾਂ ਦੇ ਵਿੱਚ ਖਾਲਸਾ ਜੀ ਇਹ ਵੱਡੀਆਂ ਸਮੱਸਿਆਵਾਂ ਨੇ ਬੰਦੀ ਸਿੰਘਾਂ ਦਾ ਮਸਲਾ ਉਸਾਨੀ ਦਾ ਮਸਲਾ ਹੋਰ ਹਤਿਆਰ ਸਾਡਾ ਧਰਮ ਨੂੰ ਖਤਮ ਕਰਨਾ ਮਸਲਾ ਸਕੀਨੇ ਲੋਕਾਂ ਬਲੀਬ ਸਿੱਖਾਂ ਨੂੰ ਪਰੇ ਕੰਨ ਦਾ ਮਸਲਾ ਬਹੁਤ ਨੇ ਆਓ ਆਪਾਂ ਗੁਰੂ ਗੋਬਿੰਦ ਸਿੰਘ ਜੀ ਸਾਹਿਬਾ ਜੀ ਦੀ ਜਿਨਾਈ ਹੋਈ ਮਰਜਾ ਦਾ ਨੂੰ ਕਹਿਰ ਕਰੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਤੇ ਹੋਏ ਸੁਭਾਅ ਨੂੰ ਪਾਈਏ ਜਦੋਂ ਅਸੀਂ ਗੁਰੂ ਸਾਹਿਬ ਦੀ ਧਾਤ ਬਣਾ ਰਿਆ ਫਿਰ ਉਹਨਾਂ ਦੇ ਪੈਰ ਵੱਲ ਜਾਣੀਆਂ ਫਿਰ ਸਾਡਾ ਖਾਲਸਾ ਰਾਜ ਹੋਊਗਾ ਚੜ੍ਹਦੀ ਕਲਾ ਹੋਊਗੀ ਹੁਣ ਤੁਸੀਂ ਨੇ ਦੇਖਣਾ ਹੈ ਸਾਰੀਆਂ ਇਹ ਪ੍ਰਬੰਧਕ ਕਮੇਟੀਆਂ ਨੂੰ ਕਹਿਣਾ ਚਾਹੁੰਦਾ ਪਿੰਡਾਂ ਦੇ ਵਿੱਚ ਗਰੀਬ ਸਿਖਾਂ ਦੀ ਬਾਹ ਬੜਿਆ ਕਰੋ ਉਹ ਦੂਸਰੇ ਪਾਸੇ ਨਾ ਜਾਣ ਨੇਰਿਆਂ ਵੱਲ ਨਾ ਜਾਣ ਕਿਹੜੀਆਂ ਮਜਬੂਰੀਆਂ ਨੇ ਉਹਨਾਂ ਨੂੰ ਸਮਝਿਆ ਕਰੋ ਗੁਰੂ ਕੀ ਗੋ੍ਰਖ ਗਰੀਬ ਦਾ ਮੂਹੇ ਹੀ ਕਰਕੇ ਛਤੁਰਾਂ ਨੇ ਕਿਹਾ ਹੈ ਇਸ ਉੱਤੇ ਆਪਾਂ ਆ ਗਏ ਤੇ ਮੈਂ ਧੰਨਵਾਦ ਕਰਦਾ ਸਾਰਿਆਂ ਸਿੱਖ ਸੰਗਤਾਂ ਦਾ ਜੋ ਵੀ ਇੱਥੇ ਆਈਆਂ ਹੋਈਆਂ ਨੇ ਮਾਈ ਭਾਈ ਰਾਗੀ ਢਾਡੀ ਸੰਗਤਿਸਹਿਬਾਨ ਭਾਈ ਵਰਤੇਸ਼ ਸਿੰਘ ਜੀ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਤੇ ਲਲਪਾ ਆਲਪਾ ਖਰਮਾ ਨੂੰ ਵੀ ਸਿੰਘ ਸਾਹਿਬਾ ਬਾਬਾ ਕਰਤ ਸਿੰਘ ਨੇ ਉਹਨਾਂ ਵੱਲੋਂ ਦਾਸ ਨੇ ਹਾਜ਼ਰੀ ਭਰੀਆ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਤੋਂ ਬਹੁਤ ਸਾਰੇ ਵਾਲੇ ਪਰਮੰਦਰ ਦੇ ਮੁਖੀ ਉਹਨਾਂ ਵੱਲੋਂ ਜਥੇਦਾਰ ਮਾਨ ਸਿੰਘ ਜੀ ਪੁੜਿਆਂ ਇਹ ਜਿਹਾ ਉਹ ਵੀ ਪਹੁੰਚ ਨੇ ਹਾਜ਼ਰੀ ਲਵਾਈਆ ਜਖਦਾ ਗੁਰਮੁਖ ਸਿੰਘ ਜੀ ਹੋਰ ਬਹੁਤ ਸਾਰੇ ਸਾਡੇ ਸੁਖੀ ਮੰਤਰੀ ਹੋਰ ਬਹੁਤ ਸਾਰੀਆਂ ਫੌਜਾਂ ਆਈਆਂ ਨੇ ਸਾਰਿਆਂ ਦਾ ਧੰਨਵਾਦ ਬਾਬਾ ਜੀ ਦਾ ਵਿਸ਼ੇਸ਼ ਤੌਰ ਤੇ ਆਈ ਗੁਰਦੇਵ ਸਿੰਘ ਜੀ ਦਾ ਇਥੋਂ ਦੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਦੁਬਾਰਾ ਫੇਰ ਨੂੰ ਧੰਨਵਾਦ ਹੈ ਕਿਉਂਕਿ ਹਰ ਸਾਲ ਜਿਹੜੇ ਬਣਾਉਂਦੇ ਪਿਛਲੇ ਸਾਲ ਨਹੀਂ ਆ ਗਿਆ ਤੇ ਧੰਨਵਾਦ ਕਰਦੇ ਆ ਜੋ ਗੁਰੂ ਸਾਹਿਬ ਦੇ ਦਰਸ਼ਨ ਕਰਾਉਂਦੇ ਨੇ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ ਕੋਟਾ ਕੋ ਧੰਨਵਾਦ ਭੰਗੜਾ ਸਾਹਿਬ ਜੀ ਕਨਸਾ ਹੈ ਮਹਾਰਾਜਿਆਂ ਦਾ ਜਿਨ੍ਹਾਂ ਨੇ ਅੱਜੇ ਪਾਉਂਦੇ ਕਿਰਪਾ ਕਰਕੇ ਆਪ ਜੀਆਂ ਨੂੰ ਗੁਰਬਾਣੀ ਦੀ ਵਰਖਾ ਇਹਨਾਂ ਦਿੱਤੀ ਵੇ ਸਭ ਲੋਕਾਂ ਨੇ ਅੱਜ ਗੋਦਵਾਲੇ ਤੋਂ ਖਾਉਂਦਾ ਬਣ ਉਹਦਾ ਬਖਸ਼ ਕਰਿਆ ਸਭ ਲੋਕਾਂ ਦੇ ਦਾਸ ਗਿੰਦ ਗੱਜੇ ਪਾਸਾ ਸਾਡੇ 501 ਕਾਲ ਬਾਰਵਾਸ ਕਰਜ਼ੇ ਕਰਾ ਦੇ ਵਿੱਚ ਕਰੋ ਅਸੀਂ ਆਪ ਜੀ ਦੀ ਮਰਜ਼ਾ ਨਾਲ ਆਪ ਜੀ ਦੇ ਹਿਸਾਬ ਨੂੰ ਪੜੀਏ ਤੇ ਅੱਜ ਚਰਨਾ ਜੋੜ ਕੇ ਰੱਖਿਓ ਧੰਨਵਾਦ ਗੋਦਾਨ ਗੁਰੂ ਸ਼ੁਕਰ ਹੈ ਸਪੂਰਾ ਦਾ ਪੁਰਾਣੇ ਟੋਕਾਂ ਦੇ ਖੇਮਾ ਬੰਦੀ ਸਿੰਘਾਂ ਦਾ ਮੋੜਾ ਦੁਆਰਾ ਫਿਰ ਮੈਂ ਬਸੇ ਦੋ ਸਾਲ ਉੱਥੇ ਸਮਾ ਹੋ ਗਿਆ ਉੱਥੇ ਬੈਠੇ ਆਇਆ ਕੋਲ ਸਾਡੇ ਕੋਲੇ ਉਹਨਾਂ ਚੱਲ ਨਹੀਂ ਹੁੰਦੇ ਜੇ ਨਾ ਤਾਂ ਸਾਰੇ ਬੰਦੀ ਸੰਗ ਰਿਹਾ ਨਹੀਂ ਕਰ ਲੈਂਦੇ ਕੋ ਨਾ ਜਬਾਨੀ ਖੇਮਾ ਵਾਹਿਗੁਰੂ ਜਿੱਤਾਂ ਖਾਲਸਾ ਵਾਹਿਗੁਰੂ ਜਿੱਤ ਕੀ ਫਤਿਹ ਵਾਹਿਗੁਰੂ ਜਿੱਤਾਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਭ ਜਥੇਦਾਰ ਕਬਾ ਮਹਾਰਾਜ ਰਾਜ ਸਿੰਘ ਜੀ ਜਿਨ੍ਹਾਂ ਨੇ ਆਪ ਸੰਗਤਾਂ ਨੂੰ ਸਾਡੇ ਨਾਲ ਕੀ ਹੋ ਰਿਹਾ ਸਰਕਾਰਾਂ ਕੀ ਕਰ ਰਹੀਆਂ ਨੇ ਇਹਦੇ ਸਬੰਧ ਵਿੱਚ ਜਾਣੂ ਕਰਵਾਇਆ ਬਹੁਤ ਧੰਨਵਾਦ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਸੋਹਣ ਬੇਨਤੀ ਆ ਪ੍ਰਬੰਧਕ ਸਾਹਿਬਾ ਨਾਲ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਨੂੰ ਸਿਰ ਪਾਉ ਦੇਣਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਹੋ ਕੀ ਮੈਂ ਫਿਰ ਇਸੇ ਦਰਮਿਆਨ तकरीबन 5-7 ਮਿੰਟ ਹੋਰ ਲੱਗਣਗੇ ਬੱਚਿਆਂ ਨੇ ਕਰਤਾ ਗੋਣੀ ਉਸ ਵਾਰ ਜਿੰਨੇ ਸਾਰੇ ਵਰਦਾਤਾਂ ਆਗੂ ਸਹਿਬਾਨ ਆਇਆ ਉਹਨਾਂ ਦਾ ਸਨਮਾਨ ਕੀਤਾ ਜਾਵੇਗਾ ਦਰਖਾਸਤ ਖਾਲਿਦ ਮੈਂ ਦਾਲੇ